ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਸੋਲ ਮਨੀਕਰਨ ਸਾਹਿਬ ਆਉਣ ਵਾਲੇ ਧਿਆਨ ਦੇਣ, ਭਿਅੰਕਰ ਜਾਮ ਲੱਗ ਰਿਹਾ, ਲੰਬਾ ਲੰਬਾ ਜਾਮ ਲੱਗ ਰਿਹਾ। ਜਿਹਨੇ ਵੀ ਕਸੋਲ ਮਨੀਕਰਨ ਸਾਹਿਬ ਆਉਣਾ ਹੈ, ਉਹ ਆਪਣੇ ਚਾਰ ਪੰਜ ਘੰਟੇ ਐਡਵਾਂਸ ਲੈ ਕੇ ਆਵੇ। ਰੋਡ ਦਾ ਕੰਮ ਚੱਲਿਆ ਹੈ, ਵਨ ਵੇ ਟ੍ਰੈਫਿਕ ਹੈ ਸਾਰੀ, ਜਿੱਦਾਂ ਇੱਕ ਉੱਧਰ ਤੇ ਆਉਂਦੀ, ਫਿਰ ਉੱਧਰ ਤੋਂ ਆਉਂਦੀ। ਪਿੱਛੇ ਤੱਕ ਦੇਖੋ ਜਾਮ ਲੱਗਿਆ ਹੈ, ਪਿੱਛੇ ਤੱਕ ਜਾਮ ਲੱਗਿਆ ਪਿਆ ਹੈ। ਅੱਜ ਦਿਨ ਦਸ ਜੂਨ ਦੋ ਹਜ਼ਾਰ ਚੌਵੀ, ਦਿਨ ਸੋਮਵਾਰ, ਭਿਅੰਕਰ ਜਾਮ ਲੱਗ ਰਿਹਾ। ਸੋ ਕਸੋਲ ਮਨੀਕਰਨ ਜਿਹਨੇ ਵੀ ਆਉਣਾ ਹੈ, ਉਹ ਆਪਣੇ ਤਿੰਨ ਚਾਰ ਘੰਟੇ, ਪੰਜ ਘੰਟੇ ਐਡਵਾਂਸ ਲੈ ਕੇ ਹੀ ਆਇਓ, ਤਾਂ ਤੁਸੀਂ ਆਪਣਾ ਟਾਈਮ ਤੇ ਕਸੋਲ ਜਾਂ ਮਨੀਕਰਨ ਸਾਹਿਬ ਕਿਤੇ ਵੀ ਜਾਣਾ, ਉੱਥੇ ਤੁਸੀਂ ਟਾਈਮ ਤੇ ਪਹੁੰਚੋਗੇ। ਭੁੰਤਰ ਤੇ ਅੱਗੇ ਤਾਂ ਸਾਰਾ ਰੋਡ ਮਨਾਲੀ ਤੱਕ ਠੀਕ ਹੈ, ਪਰ ਜਿੱਦਾਂ ਭੁੰਤਰ ਤੋਂ ਤੁਸੀਂ ਕਸੋਲ ਮਨੀਕਰਨ ਸਾਹਿਬ ਵੱਲ ਆਉਂਦੇ ਹੋ, ਤਾਂ ਅੱਗੇ ਤੁਹਾਨੂੰ ਬਹੁਤ ਖਤਰਨਾਕ ਜਾਮ, ਭਿਅੰਕਰ ਜਾਮ ਮਿਲਣਾ। ਸੋ ਤੁਹਾਨੂੰ ਕਾਫੀ ਘੰਟੇ ਖਰਾਬ ਹੋ ਜਾਣੇ। ਸੋ ਡਰਾਈਵਰ ਵੀਰਾਂ ਨੂੰ ਬੇਨਤੀ ਹੈ, ਜਿਹੜੇ ਵੀ ਆਉਂਦੇ ਨੇ, ਸੋ ਆਪਣਾ ਰੇਟ ਪੂਰਾ ਕਰਕੇ ਆਇਆ ਕਰੋ, ਕਿਉਂਕਿ ਇੱਥੇ ਏਸੀ ਲਗਾਉਣਾ ਪੈ ਰਿਹਾ। ਟੈਂਪਰੇਚਰ ਜਿਹੜਾ ਹੋ ਰਿਹਾ ਸਤਾਈ, ਅਠਾਈ, ਤੀਹ ਡਿਗਰੀ ਤੱਕ ਟੈਂਪਰੇਚਰ ਹੋ ਰਿਹਾ, ਗੱਡੀ ਵਿੱਚ ਬੈਠਣਾ ਮੁਸ਼ਕਲ ਹੋਇਆ ਪਿਆ, ਯਾਨੀ ਕਿ ਸਵਾਰੀ ਵੀ ਵਾਰ-ਵਾਰ ਕਹਿੰਦੀ ਏਸੀ ਲਗਾਓ, ਏਸੀ ਲਗਾਓ, ਏਸੀ ਲਗਾਓ। ਸੋ ਜਿਹੜੇ ਵੀ ਆਪਣੇ ਡਰਾਈਵਰ ਭਰਾ ਆ ਰਹੇ ਨੇ, ਉਹ ਵੀ ਇਹ ਗੱਲ ਦਾ ਖਾਸ ਧਿਆਨ ਰੱਖਣ ਕਿ ਰੇਟ ਆਪਣਾ ਪੂਰਾ ਰੱਖੇ। ਸੋ ਭੁੰਤਰ ਸੀ ਐਨ ਜੀ ਅਵੇਲੇਬਲ ਹੈ ਦਸ ਜੂਨ ਦੋ ਹਜ਼ਾਰ ਚੌਵੀ। ਰੇਟ ਥੋੜ੍ਹਾ ਜਿਹਾ ਹਾਈ ਹੈ, ਪਿੱਛੇ ਕਿਤੇ ਵੀ ਸੀ ਐਨ ਜੀ ਨਹੀਂ ਮਿਲ ਰਹੀ, ਭੁੰਤਰ ਪੰਪ 'ਤੇ ਅਵੇਲੇਬਲ ਹੈ ਸੀ ਐਨ ਜੀ। ਸੋ ਉੱਥੇ ਤੁਸੀਂ ਆਪਣੀ ਸੀ ਐਨ ਜੀ ਪਵਾ ਸਕਦੇ ਅਤੇ ਆਪਣਾ ਪੈਟਰੋਲ ਵੀ ਉੱਥੇ ਪਵਾ ਸਕਦੇ। ਸੋ ਮਨੀਕਰਨ ਸਾਹਿਬ ਕਸੋਲ ਆਉਣ ਵਾਲੇ ਧਿਆਨ ਦੇਣ, ਬਹੁਤ ਜ਼ਿਆਦਾ ਭਿਅੰਕਰ ਜਾਮ ਲੱਗ ਰਿਹਾ, ਦੇਖ ਸਕਦੇ ਅੱਗੇ ਤੱਕ ਜਾਮ ਲੱਗਿਆ ਹੈ। ਗੱਡੀਆਂ ਲੰਘਣਾ ਮੁਸ਼ਕਿਲ ਹੈ, ਗੱਡੀਆਂ ਕੀੜੀ ਦੀ ਤਰ੍ਹਾਂ ਰੇਂਗ ਰੇਂਗ ਕੇ ਚੱਲ ਰਹੀਆਂ ਨੇ, ਰੇਂਗ ਰੇਂਗ ਕੇ ਗੱਡੀਆਂ ਚੱਲ ਰਹੀਆਂ ਨੇ। ਪਿੱਛੇ ਤੱਕ ਜਾਮ ਲੱਗਿਆ ਹੈ, ਉੱਧਰ ਵੀ ਪਰੇ ਪਿੱਛੇ ਤੱਕ ਜਾਮ ਲੱਗਿਆ ਪਿਆ ਹੈ। ਦੋ ਤਿੰਨ ਘੰਟੇ ਮੈਨੂੰ ਖੜ੍ਹੇ ਨੂੰ ਹੋ ਗਏ, ਮੈਂ ਤਾਂ ਸਾਈਡ 'ਤੇ ਗੱਡੀ ਲਗਾ ਲਈ ਕਿਉਂਕਿ ਮੇਰੇ ਨਾਲ ਸਵਾਰੀ ਨਹੀਂ ਸੀ। ਆ ਦੇਖ ਸਕਦੇ ਬਹੁਤ ਜ਼ਿਆਦਾ ਭਿਅੰਕਰ ਜਾਮ। ਸੋ ਮਨੀਕਰਨ ਕਸੋਲ, ਮਨੀਕਰਨ ਸਾਹਿਬ ਕਸੋਲ ਆਉਣ ਵਾਲੇ ਖਾਸ ਕਰ ਧਿਆਨ ਦੇਣ, ਆਪਣਾ ਚਾਰ ਪੰਜ ਘੰਟੇ ਐਡਵਾਂਸ ਲੈ ਕੇ ਚੱਲਣ, ਤਾਂ ਹੀ ਉਹ ਆਪਣਾ ਟਾਈਮ 'ਤੇ ਡੈਸਟੀਨੇਸ਼ਨ 'ਤੇ ਪਹੁੰਚਣਗੇ, ਨਹੀਂ ਤਾਂ ਸਾਰਾ ਦਿਨ ਜਾਮ ਵਿੱਚ ਫਸੇ ਰਹਿਣਗੇ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਧੰਨਵਾਦ।